ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਦਾ ਨਾਮ ਜਗਜੀਤ ਸਿੰਘ ਆ, ਹਰੀਕੇ, ਤੇ ਇਹਨਾਂ ਨੇ ਜੋ ਕੀਤਾ ਸੀ ਉਹ ਮਹਿਸੂਸ ਕੀਤਾ ਤੇ ਇਹ ਸੰਗਤ ਤੋਂ ਮਾਫੀ ਮੰਗਣਾ ਚਾਹੁੰਦੇ ਆ। ਤੇ ਬਾਕੀ ਜੋ ਇਹਨਾਂ ਨੂੰ ਅ, ਸਜ਼ਾ ਲਾਈ ਗਈ ਆ ਤੇ ਉਹ ਵੀ ਤੁਹਾਨੂੰ ਅਸੀਂ ਦੱਸਦੇ ਆ, ਬਾਈ ਜੀ ਹੁਣੀ ਦੱਸਣਗੇ ਆਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਜਗਜੀਤ ਸਿੰਘ ਹਰੀਕੇ ਤੋਂ। ਬਾਬਾ ਜੀ ਦੀ ਪ੍ਰੈਸ ਕਾਨਫਰੰਸ ਵੇਖੀ, ਉਹਦੇ ਵਿੱਚ ਜੋ ਬਾਬਾ ਜੀ ਨੇ ਗੱਲਾਂ ਕਹੀਆਂ ਵਾ, ਉਹਨਾਂ ਬਾਰੇ ਮੈਂ ਵਿਚਾਰ ਕੀਤਾ ਤੇ ਆਪਣੇ ਆਪ ਨੂੰ ਮੈਂ ਦੋਸ਼ੀ ਸਮਝਿਆ ਤੇ ਗਾਂਹ ਬਾਬਾ ਜੀ ਕੋ ਅਸੀਂ ਇਹੀ ਭੁੱਲ ਬਖਸ਼ਾਉਣ ਆਏ ਆ ਤੇ ਸੰਗਤ ਵੀ ਭੁੱਲ ਸਾਡੀ ਜਿਹੜੀ ਹੈ ਬਖਸ਼ਾਵੇ ਤੇ ਗਾਂਹ ਤੋਂ ਆਪਾਂ ਇਸ ਤਰ੍ਹਾਂ ਦਾ ਕੋਈ ਵੀ ਕਦਮ ਨਹੀਂ ਚੁੱਕਾਂਗੇ, ਇਸ ਤਰ੍ਹਾਂ ਦੀ ਸ਼ਬਦਾਵਲੀ ਨਹੀਂ ਵਰਤਾਂਗੇ। ਜੇ ਗਾਂਹ ਤੋਂ ਅਸੀਂ ਇਹੋ ਜਿਹਾ ਕੋਈ ਕੰਮ ਕਰਦੇ ਆ, ਇਹੋ ਜਿਹੀ ਸ਼ਬਦਾਵਲੀ ਸ਼ਬਦਾਵਲੀ ਵਰਤਦੇ ਆ, ਤਾਂ ਜੋ ਸਾਨੂੰ ਸਜ਼ਾ ਲਾਈ ਜਾਵੇਗੀ ਸਾਨੂੰ ਮਨਜ਼ੂਰ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੇ ਬਾਈ ਜੀ ਹੁਣਾਂ ਨੂੰ ਅਸੀਂ ਦੱਸਿਆ ਵੀ ਚਾਹੇ ਤੁਸੀਂ ਉਮਰ 'ਚ ਸਾਡੇ ਤੋਂ ਕਾਫੀ ਵੱਡੇ ਆ ਤੇ ਚਲੋ ਠੀਕ ਆ, ਗਲਤੀ ਹੋਈ ਆ, ਤੁਸੀਂ ਮੰਨੀ ਆ, ਸੰਗਤ ਦੇ ਵਿੱਚ ਆਏ ਆ, ਤੇ ਬਾਅਦ 'ਚ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਵੀ ਇਹਦੇ ਵਿੱਚ ਕੋਈ ਛੋਟ ਨਹੀਂ ਹੋਊਗੀ। ਇਸ ਸਬੰਧ ਦੇ ਵਿੱਚ ਵੀ ਜੋ ਇਹਨਾਂ ਨੇ ਗਲਤੀ ਕੀਤੀ ਆ, ਸੰਗਤ ਤੋਂ ਮਾਫੀ ਮੰਗੀ ਆ, ਉਹ ਸੰਗਤ ਦੇਖ ਕੇ ਮਾਫ ਕਰੇ। ਤੇ ਸਜ਼ਾ ਵਜੋਂ ਇਹਨਾਂ ਨੂੰ ਇਹਨਾਂ ਨੇ ਇੱਕ ਸਾਡੇ ਕੋਲੇ ਪਰਿਵਾਰ ਆਇਆ ਸੀ ਤੇ ਉਹ ਪਰਿਵਾਰ ਦੇ ਹੈਗਾ ਵਾ ਅਹ ਬੇਬੇ ਸੀ ਕੋਈ ਬਜ਼ੁਰਗ ਅੰਮ੍ਰਿਤਧਾਰੀ, ਤੇ ਉਹ ਰੋਂਦੇ ਸੀ ਵੀ ਉਹਨਾਂ ਦਾ ਇੱਕ ਹੀ ਪੁੱਤਰ ਆ ਤੇ ਨਸ਼ੇ ਬਹੁਤ ਕਰਦਾ ਤੇ ਦੋ ਪੋਤੀਆਂ ਵਾ ਤੇ ਨੂੰਹ ਦੀ ਡੈਥ ਹੋ ਚੁੱਕੀ ਸੀ। ਤੇ ਉਸ ਸਿੰਘ ਨੂੰ ਨਸ਼ਾ ਛਡਾਊ ਸੈਂਟਰ ਦੇ ਵਿੱਚ ਛੱਡ ਦਿੱਤਾ ਸੀ, ਜੋ ਹੁਣ ਤਸਵੀਰਾਂ ਤੁਸੀਂ ਵੇਖ ਰਹੇ ਆ ਵੀ ਪਹਿਲੋਂ ਸਿੰਘ ਇਦਾਂ ਦਾ ਸੀਗਾ ਤੇ ਹੁਣ ਸਿੰਘ ਸੱਜ ਕੇ ਇਦਾਂ ਦਾ ਹੋ ਗਿਆ। ਤੇ ਘਰ ਇਹਨਾਂ ਦਾ ਆਹ ਹਾਲਾਤ ਘਰ ਦੇ ਸੀ ਜੋ ਵਿੱਚ ਫੋਟੋ ਚੱਲ ਰਹੀਆਂ ਨੇ। ਤੇ ਆਹ ਮਾਤਾ ਜੀ ਆ, ਬਜ਼ੁਰਗ ਬੇਬੇ ਜੀ, ਤੇ ਇਹ ਦੋ ਉਹਨਾਂ ਦੀਆਂ ਪੋਤੀਆਂ ਨੇ ਜੋ ਪੜ੍ਹ ਰਹੀਆਂ ਨੇ। ਇਸ ਪਰਿਵਾਰ ਦੇ ਖਰਚੇ ਲਈ ਤੇ ਬੱਚੀਆਂ ਦੀ ਪੜ੍ਹਾਈ ਲਈ ਇਹ ਦੋ ਜੋ ਭੈਣਾਂ ਖੜੀਆਂ ਨੇ ਇੱਥੇ, ਬੱਚੀਆਂ ਨੇ, ਨਿੱਕੀਆਂ ਪੋਤੀਆਂ ਨੇ ਇਸ ਬੇਬੇ ਦੀਆਂ, ਇਹਨਾਂ ਦੀ ਪੜ੍ਹਾਈ ਲਈ ਤੇ ਘਰ ਦੀ ਖਰਚੇ ਲਈ ਜਗਜੀਤ ਸਿੰਘ ਵੈਦ ਵੱਲੋਂ ਸਜ਼ਾ ਦੇ ਤੌਰ ਤੇ ਇਕਵੰਜਾ ਹਜ਼ਾਰ ਰੁਪਈਆ ਡਾਇਰੈਕਟ ਉਹਨਾਂ ਦੇ ਖਾਤੇ ਵਿੱਚ ਹੀ ਪਾਇਆ ਗਿਆ ਹੈ। ਤੇ ਸੰਗਤ ਨੂੰ ਅਸੀਂ ਕਹਿੰਦੇ ਆ ਵੀ ਇਹਨਾਂ ਦੀ ਮਾਫੀ ਆ ਜੋ ਕਬੂਲ ਕੀਤੀ ਜਾਵੇ। ਤੇ ਅਸੀਂ ਉਸ ਪਰਿਵਾਰ ਨੇ ਵੀ ਕਿਹਾ ਤੇ ਸਾਡੇ ਵੱਲੋਂ ਵੀ ਇਹਨਾਂ ਦੀ ਮਾਫੀ ਮੰਗਣ ਤੇ ਤੇ ਇਹਨਾਂ ਦੇ ਇਹ ਸਜ਼ਾ ਤੌਰ ਤੇ ਦਾਨ ਕਰਨ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਜਿੱਦਾਂ ਪਹਿਲੋਂ ਵੀਡੀਓ ਪਾਈਆਂ ਕਾਨਫਰੰਸ ਦੇ ਬਾਬਤ ਜੋ ਗੱਲਾਂ ਬਾਤਾਂ ਵੈਦਾਂ ਦੇ ਨਾਲ ਹੋਈਆਂ ਸੀ, ਉਹਨਾਂ ਵਿੱਚੋਂ ਇੱਕ ਵੀਰ ਆ ਵੈਦ ਅਰਸ਼ਦੀਪ ਸਿੰਘ, ਉਹ ਆਏ ਨੇ ਤੇ ਇਹਨਾਂ ਦੇ ਨਾਲ ਪਹਿਲਾਂ ਤਾਂ ਇਹਨਾਂ ਨੂੰ ਜਵਾਬ ਦੇ ਦਿੱਤਾ ਸੀਗਾ ਵੀ ਬਾਈ ਜੀ ਵੀ ਤੁਹਾਡੇ ਜਿਹੜੇ ਗੁਨਾਹ ਨੇ ਤੇ ਉਹ ਬਖਸ਼ਣਯੋਗ ਨਹੀਂ ਹੈ, ਵੀ ਤੁਸੀਂ ਬਹੁਤ ਜ਼ਿਆਦਾ ਲੱਚਰਤਾ ਵਾਲੇ ਸ਼ਬਦ ਆਪਣੀਆਂ ਪੋਸਟਾਂ ਤੇ ਲਿਖੇ ਹੋਏ ਸੀ। ਪਰ ਫਿਰ ਵੀ ਇਹਨਾਂ ਨੇ ਕਿਹਾ ਵੀ ਸਾਨੂੰ ਰੋਕਣ ਵਾਲਾ ਕੋਈ ਨਹੀਂ ਸੀ, ਤੇ ਜਦੋਂ ਤੁਸੀਂ ਗੱਲਬਾਤ ਕੀਤੀ ਤੇ ਅਸੀਂ ਬਹਿ ਕੇ ਵਿਚਾਰ ਕੀਤੀ ਤੇ ਸੱਚੀ ਉਹ ਸਾਡੀਆਂ ਗਲਤੀਆਂ ਸੀ। ਤੇ ਬਾਕੀ ਇਹਨਾਂ ਦੇ ਮੂੰਹੋਂ ਸੁਣ ਲਓ ਗੱਲ, ਗੱਲ ਅੱਗੇ ਫੇਰ ਕਰਦੇ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਮੈਂ ਵੈਦ ਅਰਸ਼ਦੀਪ ਸਿੰਘ। ਬਾਬਾ ਜੀ ਬਾਬਾ ਜੀ ਹੋਣਾਂ ਨੇ ਜੋ ਵੀ ਮਤਲਬ ਕਿ ਸਾਡੀਆਂ ਗਲਤੀਆਂ ਸੀ, ਉਹ ਬਾਬਾ ਜੀ ਹੋਣਾਂ ਤੋਂ ਅਸੀਂ ਮਾਫੀ ਹੱਥ ਜੋੜ ਕੇ ਮੰਗਦੇ ਹਾਂ। ਜੋ ਵੀ ਅਸੀਂ ਸੋਸ਼ਲ ਮੀਡੀਆ ਤੇ ਗਲਤ ਲਫ਼ਜ਼ ਬੋਲਦੇ ਸੀ, ਉਹ ਸਾਡੇ ਲਈ ਗਲਤ ਸੀ, ਬਹੁਤ ਜ਼ਿਆਦਾ ਗਲਤ ਸੀ। ਅਸੀਂ ਆਪਣੀ ਵੀਡੀਓ ਦੇਖ ਕੇ ਸਾਨੂੰ ਸ਼ਰਮ ਮਹਿਸੂਸ ਹੋਈ ਆ। ਬਾਕੀ ਮੈਂ ਸੰਗਤ ਨੂੰ ਵੀ ਬੇਨਤੀ ਕਰਦਾ, ਜੋ ਵੀ ਸਾਡੇ ਤੋਂ ਗਲਤੀ ਹੋਈ ਗਈ ਆ, ਉਹ ਸਾਨੂੰ ਮਾਫ ਕੀਤਾ ਜਾਵੇ। ਗਾਂਹ ਤੋਂ ਅਸੀਂ ਕੋਈ ਇਹੋ ਜਿਹਾ ਸ਼ਬਦ ਨਹੀਂ ਬੋਲਾਂਗੇ। ਜੇ ਕੋਈ ਵੀ ਸ਼ਬਦ ਇਹੋ ਜਿਹਾ ਬੋਲਾਂਗੇ, ਜੋ ਤੁਹਾਡੀ ਸਜ਼ਾ ਹੋਊਗੀ, ਸਾਡੇ ਸਿਰ ਮੱਥੇ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਗੱਲ ਨੂੰ ਲੈ ਕੇ ਅਰਸ਼ਦੀਪ ਸਿੰਘ ਦੇ ਨਾਲ ਗੱਲਬਾਤ ਜੋ ਸਿੰਘਾਂ ਨੇ ਤੇ ਜੋ ਇੱਥੇ ਸੰਗਤ ਬੈਠੀ ਸੀ ਉਹ ਕੀਤੀ ਆ, ਤੇ ਉਹ ਉਹਨਾਂ ਨੇ ਕਿਹਾ ਵੀ ਚਲੋ ਕੋਈ ਨਾ, ਜਿੱਥੇ ਦੂਜੇ ਬੰਦਿਆਂ ਨਾਲ ਗੱਲਬਾਤ ਹੋਈ ਆ ਵੀ ਇਸ ਦੀ ਉਮਰ ਛੋਟੀ ਹੈ, ਇਹਨੂੰ ਸਮਝਾਇਆ ਜਾਵੇ। ਚਲੋ ਹੈ ਤਾਂ ਸਾਰੇ ਪੰਜਾਬ ਦੇ ਵਿੱਚ ਜੰਮੇ ਭਰਾ ਹੀ ਆ ਆਪਾਂ। ਤੇ ਇਸ ਵੀਰ ਨੂੰ ਜੋ ਤਨਖਾਹ ਵਜੋਂ ਯਾਨੀ ਕਿ ਜੁਰਮਾਨੇ ਵਜੋਂ ਜੋ ਇਹਨਾਂ ਨੇ ਸਜ਼ਾ ਭੁਗਤੀ ਆ, ਉਹ ਇਹ ਆ ਵੀ ਸੰਗਤ ਤੋਂ ਮਾਫੀ ਮੰਗੀ ਆ ਤੇ ਅੱਗੇ ਤੋਂ ਸਹੀ ਕੰਮ ਕਰਨਗੇ। ਤੇ ਇਹਨਾਂ ਨੇ ਇੱਕ ਸਿੰਘ ਸ਼ਹੀਦ ਆ, ਇੱਕ ਸ਼ਹੀਦ ਭਾਈ ਸਰਜੀਤ ਸਿੰਘ ਜੀ ਬਹਿਲਾ, ਉਹ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ ਸੀ। ਤੇ ਉਹਨਾਂ ਦੀ ਇੱਕ ਬੱਚੀ ਆ, ਉਹਨਾਂ ਨੇ ਕਾਫੀ ਟਾਈਮ ਤੋਂ ਸਾਡੇ ਇੱਕ ਸਿੰਘ ਦੇ ਨਾਲ ਵੀ ਇਹ ਵਿਚਾਰ ਕੀਤੀ ਸੀ ਵੀ ਪਰਿਵਾਰ ਦੇ ਗੁਜ਼ਾਰੇ ਲਈ ਉਹਨਾਂ ਨੇ ਦਸ ਗਾਈਆਂ ਰੱਖੀਆਂ ਸੀ ਸ਼ਹੀਦ ਦੀ ਬੱਚੀ ਨੇ। ਦਸ ਗਾਈਆਂ ਦੇ ਵਿੱਚੋਂ ਅੱਠ ਗਾਈਆਂ ਕਿਸੇ ਬਿਮਾਰੀ ਕਾਰਨ ਮਰ ਗਈਆਂ ਸੀ, ਦੁੱਧ ਪਾ ਕੇ ਗੁਜ਼ਾਰਾ ਕਰਦੀ ਸੀ ਬੱਚੀ ਉਹ ਤੇ ਪਰਿਵਾਰ। ਤੇ ਉਹਨਾਂ ਨੇ ਕਿਹਾ ਸੀ ਵੀ ਸਾਡੀ ਕਿਤੋਂ ਮਦਦ ਕਰਵਾਈ ਜਾਵੇ ਤੇ ਅਸੀਂ ਉਸ ਪਰਿਵਾਰ ਦੀ ਤੇ ਉਹ ਬੱਚੀ ਦੀ, ਉਹ ਕਿਉਂਕਿ ਉਹ ਕਹਿੰਦੇ ਵੀ ਗਾਈਆਂ ਵਾਸਤੇ ਪੈਸੇ ਫੜੇ ਸੀ ਉਧਾਰ ਜਿਨ੍ਹਾਂ ਤੋਂ ਤੋਂ ਤੰਗ ਪਰੇਸ਼ਾਨ ਕਰਦੇ ਆ। ਤੇ ਅਰਸ਼ਦੀਪ ਸਿੰਘ ਹੋਣਾ ਨੇ ਉਸ ਭੈਣ ਲਈ ਤੇ ਉਸ ਸ਼ਹੀਦ ਭਾਈ ਸਰਜੀਤ ਸਿੰਘ ਜੀ ਬਹਿਲਾ ਦੇ ਪਰਿਵਾਰ ਲਈ ਇਕਵੰਜਾ ਹਜ਼ਾਰ ਰੁਪਈਆ ਇਸ ਦੰਡ ਵਜੋਂ ਉਸ ਪਰਿਵਾਰ ਦੀ ਮਦਦ ਕੀਤੀ ਆ। ਉਹ ਪਰਿਵਾਰ ਤੇ ਅਸੀਂ ਧੰਨਵਾਦ ਕਰਦੇ ਆ ਤੇ ਇਹ ਅਸੀਂ ਤਾੜਨਾ ਕਰਦੇ ਆ ਭਾਈ ਅਰਸ਼ਦੀਪ ਸਿੰਘ ਨੂੰ ਵੀ ਅੱਗੇ ਤੋਂ ਸਖਤ ਜੋ ਹੈ ਸਟੈਂਡ ਲਿਆ ਜਾਊਗਾ, ਹਰ ਵਾਰੀ ਮਾਫੀ ਨਹੀਂ ਮਿਲਣੀਗੀ। ਇਹ ਤੁਹਾਡੀ ਪਹਿਲੀ ਤੇ ਅਖੀਰ ਦੀ ਗਲਤੀ ਸੀ, ਤੁਸੀਂ ਆਏ ਆ ਤੇ ਤੁਹਾਨੂੰ ਜੀ ਆਇਆਂ ਨੂੰ, ਤੇ ਜੇ ਕੋਈ ਗੱਲਬਾਤ ਹੋਈ ਆ ਤੇ ਉਹ ਜ਼ਰੂਰ ਵਿਚਾਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਨੂੰ ਪਤਾ ਹੀ ਆ, ਅਸੀਂ ਇੱਕ ਸੱਤ ਤਰੀਕ ਨੂੰ ਕਾਨਫਰੰਸ ਕੀਤੀ ਸੀ ਕੱਲ੍ਹ। ਜਿਹੜੇ ਵੈਦ ਨੇ ਉਹ ਭੱਦੀ ਤੇ ਸ਼ਬਦਾਵਲੀ ਵਰਤਦੇ ਨੇ, ਅਸ਼ਲੀਲਤਾ ਫੈਲਾਉਂਦੇ ਨੇ ਮੈਡੀਸਨ ਵੇਚਣ ਵਾਸਤੇ ਆਪਦੀ, ਜੋ ਇੱਕ ਗੈਰ ਕਾਨੂੰਨੀ ਢੰਗ ਆ। ਮੈਡੀਸਨ ਵੇਚ ਸਕਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜੋ ਕੁਝ ਉਹਦੇ 'ਤੇ ਲਿਖ ਕੇ ਪਾਉਂਦੇ ਆ ਇੰਟਰਨੈਟ 'ਤੇ, ਉਹ ਪੜ੍ਹਨ ਯੋਗ ਜਾਂ ਸੁਣਨ ਯੋਗ ਨਹੀਂ ਹੁੰਦਾ। ਇਸ ਕਰਕੇ ਸਾਨੂੰ ਉਹ ਵਿਚਾਰ ਰੱਖਣੇ ਪਏ ਸੀ। ਜੋ ਕਾਨਫਰੰਸ ਦੇ ਵਿੱਚ ਕੱਲ੍ਹ ਵੈਦਾਂ ਬਾਰੇ ਦੱਸਿਆ ਗਿਆ ਸੀ, ਉਹਨਾਂ ਦੇ ਵਿੱਚੋਂ ਇੱਕ ਵੈਦ ਸੀ ਬਾਈ ਤੇ ਸਰਾਓ, ਉਹਨਾਂ ਦਾ ਤਸਵੀਰ ਅਸੀਂ ਸ਼ੋਅ ਕੀਤੀ ਸੀ। ਤੇ ਇਹਨਾਂ ਦਾ ਨਾਂ ਸੁਖਚੈਨ ਸਿੰਘ ਆ, ਕਕਰਾਲੇ ਕੋਲੇ ਆ ਬਾਈ ਹੁਣੀ ਦਾ ਪਿੰਡ। ਤੇ ਇਹ ਸਵੇਰ ਤੋਂ ਆਏ ਹੋਏ ਨੇ ਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਇਹਨਾਂ ਦੇ ਬਾਰੇ ਸਿਰਫ ਅਸੀਂ ਇੱਕ ਹੀ ਪੇਪਰ ਸ਼ੋਅ ਕੀਤਾ ਸੀ, ਕਿਉਂਕਿ ਇਹਨਾਂ ਨੇ ਹਜੇ ਕੋਈ ਬਹੁਤਾ ਇੰਟਰਨੈਟ ਤੇ ਉਸ ਲਿਖਿਆ ਨਹੀਂ, ਪਾਇਆ ਨਹੀਂ ਸੀ, ਤੇ ਇਹਨਾਂ ਨੇ ਇੱਕ ਦੋ ਤਸਵੀਰਾਂ ਜ਼ਰੂਰ ਅਪਲੋਡ ਕੀਤੀਆਂ ਸੀ। ਉਸ ਸੰਬੰਧ ਦੇ ਵਿੱਚ ਦੋ ਤਿੰਨ ਘੰਟੇ ਬੈਠੇ ਰਹੇ, ਗੱਲਬਾਤ ਹੁੰਦੀ ਰਹੀ ਆ। ਤੇ ਬਾਈ ਜੀ ਹੁਣ ਉਸ ਗੱਲ ਦੀ ਮਾਫੀ ਮੰਗਦੇ ਆ ਸੰਗਤ ਤੋਂ ਤੇ ਕਹਿੰਦੇ ਆ ਵੀ ਅਸੀਂ ਅੱਜ ਇਹ ਸਾਡੀ ਪਹਿਲੀ ਤੇ ਅਖੀਰਲੀ ਗਲਤੀ ਆ ਵੀ ਅਸੀਂ ਸਿੰਘਾਂ ਦੇ ਵੀ ਸ਼ਰਨ ਆਏ ਆ, ਵੀ ਸਾਨੂੰ ਜਿਹੜੀ ਸਜ਼ਾ ਲਾਉਂਗੇ ਮਨਜ਼ੂਰ ਆ। ਤੇ ਹਰੇਕ ਵੈਦ ਦੇ ਨਾਲ ਕੋਈ ਸਮਝੌਤਾ ਨਹੀਂ ਹੈਗਾ, ਬਾਕੀ ਜੇ ਹੈ ਕੋਈ ਉਹੋ ਜਿਹੀ ਸਜ਼ਾ ਵੀ ਲੱਗੂਗੀ। ਤੇ ਪੰਥ ਨੂੰ ਦੱਸਣਾ ਚਾਹੁੰਦੇ ਆ ਵੀ ਸਿੰਘਾਂ ਨੇ ਸਲਾਹ ਕੀਤੀ ਸੀ ਵੀ ਇਹਨਾਂ ਦਾ ਜਿਹੜਾ ਉਹ ਇੰਟਰਨੈਟ ਤੇ ਪੇਜ ਚੱਲਦਾ, ਉਹ ਤੋਂ ਸਾਰੀਆਂ ਵੀਡੀਓ ਇਹਨਾਂ ਨੇ ਆਪਦੇ ਹੱਥੀਂ ਡਿਲੀਟ ਕਰਕੇ ਤੇ ਇਹ ਇਸ ਚੀਜ਼ ਤੋਂ ਇਹ ਅੱਗੇ ਤੋਂ ਨਹੀਂ ਕਰਨਗੇ। ਤੇ ਇਹ ਇੱਕ ਤਸਵੀਰ ਇਹਨਾਂ ਦੀ ਅਪਲੋਡ ਹੋਣ ਤੇ ਤੇ ਇਹਨਾਂ ਨੂੰ ਅਸੀਂ ਇੱਥੇ ਇਹਨਾਂ ਨੇ ਮਾਫੀ ਮੰਗੀ ਹੈ, ਸੰਗਤ ਤੋਂ ਵੀ ਮਾਫੀ ਮੰਗਣਗੇ। ਤੇ ਇਹਨਾਂ ਨੂੰ ਸਜ਼ਾ ਲਾਈ ਹੈ ਵੀ ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਅਰਨੀ ਵਾਲੇ ਕੋਲੇ, ਉੱਥੇ ਗਿਆਨੀ ਕੋਈ ਗੁਰਤੇਜ ਸਿੰਘ ਆ ਜਿਹੜੇ ਉਹ ਤੇ ਉਹਨਾਂ ਦੀ ਜਿਹੜੀ ਵਾਈਫ ਆ, ਦੋਨੋਂ ਹੈਂਡੀਕੈਪ ਨੇ ਤੇ ਤਿੰਨ ਧੀਆਂ ਨੇ। ਤੇ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਆ, ਕਿਤੇ ਕਿਤੇ ਪਾਠ ਆਉਂਦਾ, ਵੀ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਹੈ। ਉਸ ਗਰੀਬ ਸਿੱਖ ਪਰਿਵਾਰ ਨੂੰ ਅਸੀਂ ਜੋ ਇਹ ਬਾਈ ਸੁਖਚੈਨ ਸਿੰਘ ਵੈਦ ਆ, ਤੇ ਇਸ ਗਲਤੀ ਦੀ ਸਜ਼ਾ ਇਹੀ ਹੈ ਵੀ ਪੰਥ ਤੋਂ ਇਹ ਮਾਫੀ ਮੰਗਣਗੇ ਤੇ ਇਸ ਜੋ ਉਹ ਗ੍ਰੰਥੀ ਸਿੰਘ ਆ ਭਾਈ ਗੁਰਤੇਜ ਸਿੰਘ ਜੀ, ਉਹਨਾਂ ਦੇ ਪਰਿਵਾਰ ਦੇ ਗੁਜ਼ਾਰੇ ਲਈ ਉਹਨਾਂ ਨੂੰ ਇਕਵੰਜਾ ਹਜ਼ਾਰ ਰੁਪਈਆ ਜੋ ਹੈ ਉਹ ਦਾਨ ਵਜੋਂ ਦੇਣਗੇ, ਵੀ ਇਹ ਇਹਨਾਂ ਨੂੰ ਸਜ਼ਾ ਲਾਈ ਗਈ ਹੈ ਤੇ ਇਹ ਅੱਗੇ ਤੋਂ ਇਦਾਂ ਦਾ ਕੰਮ ਨਹੀਂ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਬਾਬਾ ਜੀ ਨੇ ਦੱਸਿਆ ਵੀ ਮੈਂ ਇਹ ਕੰਮ ਕੋਈ ਬਹੁਤ ਟਾਈਮ ਤੋਂ ਕਰ ਰਿਹਾ ਸੀ, ਪਰ ਮੈਂ ਕੋਈ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤੀ ਸੀ। ਮੇਰੀ ਇੱਕ ਵੀਡੀਓ ਤੀ ਸ਼ਬਦਾਵਲੀ ਤੀ, ਉਹ ਵੀਡੀਓ ਮੈਂ ਡਿਲੀਟ ਕਰਤੀ ਤੇ ਬਾਬਾ ਜੀ ਤੇ ਤੇ ਸਮੂਹ ਖਾਲਸਾ ਪੰਥ ਤੋਂ ਮੈਂ ਸਮੂਹ ਪੰਜਾਬ ਤੋਂ ਇਹ ਗੱਲ ਦੀ ਮੈਂ ਮਾਫੀ ਮੰਗਦਾ ਤੇ ਅੱਗੇ ਤੋਂ ਕੋਈ ਵੀ ਮੈਂ ਇਹੋ ਜਿਹੀ ਗਲਤੀ ਹੈ ਜਿਹੜੀ ਉਹ ਭਵਿੱਖ 'ਚ ਨਹੀਂ ਕਰੂੰਗਾ।
ਤੇ ਸੰਗਤ ਬਖਸ਼ਣਯੋਗ ਆ, ਕੋਈ ਵੀ ਫੈਸਲਾ ਅਸੀਂ ਨਹੀਂ ਲੈਂਦੇਗੇ ਤੇ ਜੇ ਕੋਈ ਫੈਸਲਾ ਲਵਾਂਗੇ ਉਹ ਇਦਾਂ ਦਾ ਹੀ ਹੋਊਗਾ ਵੀ ਮੰਨਣਯੋਗ ਹੋਵੇ। ਤੇ ਸਾਨੂੰ ਕੋਈ ਇਹਦੇ ਤੇ ਗਿਲਾ ਨਹੀਂ ਹੈ, ਬਾਈ ਹੁਣੀ ਆਏ ਆ, ਚਲੋ ਪੰਜਾਬ ਦੇ ਆਪਾਂ ਭਰਾ ਸਾਰੇ, ਤੇ ਜਿਨ੍ਹਾਂ ਨੇ ਮਾਫੀ ਮੰਗੀ ਆ, ਤੇ ਇਹਦੇ ਵਿੱਚ ਸੰਗਤ ਨੂੰ ਚਾਹੀਦਾ ਵੀ ਜਿਹੜੇ ਦੂਜੇ ਆ ਵੱਡੇ ਲੈਵਲ ਤੇ ਗੱਲਬਾਤ ਆ ਜਾਂ ਇੱਕ ਬੀਬੀ ਨੇ ਪ੍ਰਮੋਸ਼ਨਾਂ ਕੀਤੀਆਂ, ਕਿਸੇ ਨਾ ਕਿਸੇ ਗੱਲ ਤੇ ਕੋਈ ਸਮਝੌਤਾ ਨਹੀਂ ਕਰਾਂਗੇ। ਤੇ ਵਿੱਚ ਇੱਕ ਦੋ ਹੈ ਜਿਨ੍ਹਾਂ ਨੂੰ ਇਹ ਸੇਵਾ ਲਾਈ ਜਾ ਸਕਦੀ ਆ, ਜਿਨ੍ਹਾਂ ਨੇ ਹਜੇ ਸ਼ੁਰੂ ਹੀ ਕੀਤਾ, ਤੇ ਉਹਨਾਂ ਵਿੱਚੋਂ ਇੱਕ ਸੀ ਬਾਈ ਹੁਣੀ ਸਵੇਰ ਤੋਂ ਹੀ ਆਏ ਹੋਏ ਨੇ। ਤੇ ਅਸੀਂ ਬਾਈ ਜੀ ਹੁਣਾਂ ਨੂੰ ਵੀ ਕਹਿੰਦੇ ਆ ਕੋਈ ਨਾ ਬਾਈ ਗਾਂਹ ਤੋਂ ਖਿਆਲ ਰੱਖਿਓ, ਤੇ ਸੰਗਤ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।